ਲਓ ਵੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸ਼ੌਕੀ ਪੀਵੀ 30 ਚੈਨਲ ਦੇ ਨਾਲ ਦੋਸਤੋ ਅੱਜ ਦਿਨ ਮੰਗਲਵਾਰ ਆ ਤੇ ਇੱਥੇ ਮੰਗਲਵਾਰ ਦੀ ਬੱਕਰਾ ਮੰਡੀ ਲੱਗਿਆ ਕਰੂਗੀ ਪਿੰਡ ਹਰੀਕੇ ਕਲਾ ਸੋ ਦੋਸਤੋ ਜਿੰਨੇ ਵੀ ਮੇਰੇ ਵਪਾਰੀ ਵੀਰ ਆ ਤੇ ਬੱਕਰੀ ਪਾਲਕ ਵੀਰ ਆ ਜੇ ਇੱਥੇ ਪਹੁੰਚੇ ਆ ਸਾਰਿਆਂ ਨੂੰ ਮੰਡੀ ਵਾਲਿਆਂ ਵੱਲੋਂ ਤੇ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਤੇ ਬਾਕੀ ਜਿੰਨੇ ਵੀ ਮੇਰੇ ਵਪਾਰੀ ਵੀਰ ਆਏ ਆ ਸੂਝਵਾਨ ਆ ਸਾਰੇ ਤੇ ਆਪਾਂ ਬਾਈ ਬੱਬੂ ਛੱਤਿਆਂ ਵਾਲਾ ਆਇਆ ਖੜਾ ਇਹ ਕ੍ਰਿਸ਼ਨ ਅੰਕਲ ਜੀ ਵੀ ਖੜੇ ਆ ਇਹ ਸਾਰੇ ਵਪਾਰੀ ਮਸ਼ਹੂਰ ਬੰਦੇ ਆ ਜਿਹੜੇ ਸਾਰੇ ਹੀ ਆਏ ਆ ਤਕਰੀਬਨ ਇਹ ਆਪਾਂ ਬੱਬੂ ਹਰਾਂ ਤੋਂ ਪੁੱਛਦੇ ਆ ਬਾਈ ਹਰਾਂ ਤੋਂ ਬਾਈ ਜੀ ਇਹ ਮੰਡੀ ਬਦਲਣ ਦਾ ਕੀ ਕਾਰਨ ਬਣਿਆ ਬਾਈ ਪਹਿਲਾਂ ਸਾਰਿਆਂ ਨੂੰ ਸਸਰੀਕਾਰ ਸਸਰੀਕਾਰ ਜੀ ਇਹ ਮੰਡੀ ਦਾ ਐਂ ਕਾਰਨ ਸੀ ਪੋਮੇ ਇੱਕ ਤੇ ਵੀਰਵਾਰ ਜਦੋਂ ਆਪਾਂ ਜਾਂਦੇ ਸੀ ਉਧਰ ਟੋਂਗ ਵਾਲੀ ਮੰਡੀ ਹਾਂਜੀ ਉਹ ਵੱਡੀ ਮੰਡੀ ਆ ਛੱਡੀ ਵੀ ਨਹੀਂ ਜਾਂਦੀ ਹੁਣ ਸਹੀ ਆ ਉਧਰੋਂ ਬਾਕੀ ਮਾਲ ਜਦੋਂ ਉਧਰੋਂ ਆਉਂਦਾ ਸੀਗਾ ਜਦੋਂ ਆਪਾਂ ਖਰੀਦਦੇ ਹੀ ਮਾਲ ਠਕੇਵਾ ਮੰਦਾ ਸੀਗਾ ਠੀਕ ਆ ਬਾਕੀ ਆਪੇ ਥੱਕ ਜਾਂਦੇ ਨੇ ਠੀਕ ਹੈ ਜੀ ਹਾਂ ਬਾਕੀ ਇਹ ਸਾਰਿਆਂ ਨੇ ਸੋਚ ਸਮਝ ਕੇ ਦੇਣਾ ਤਾਂ ਹੈ ਕ੍ਰਿਸ਼ਨ ਵੀ ਕਿਹੜਾ ਨਾਲ ਠੀਕ ਹੈ ਜੀ ਸਾਰਿਆਂ ਨੇ ਕਿਵੇਂ ਆਪਦੀ ਵੀ ਕਮੇਟੀ ਬਣਾ ਕੇ ਸਾਰਾ ਰਸੋਸ਼ ਵਿਚਾਰ ਕੇ ਮੰਗਲਵਾਰ ਦੀ ਮੰਡੀ ਕਰਾਤੀ ਹੈ ਠੀਕ ਹੈ ਜੀ ਤੇ ਕ੍ਰਿਸ਼ਨ ਅੰਕਲ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ ਮੈਂ ਇਹੀ ਚਾਹੁੰਦਾ ਜੀ ਉਦੋਂ ਉਧਰ ਸ਼ੁੱਕਰਵਾਰ ਜਦੋਂ ਅਸੀਂ ਆਉਂਦੇ ਨੇ ਪਹੁੰਚ ਹੀ ਨਹੀਂ ਸੱਤ ਵਜੇ ਠੀਕ ਆ ਮੰਗਲਵਾਰ ਕਰਾ ਗਿਆ ਸੀ ਮੰਡੀ ਮੈਂ ਸਾਰਿਆਂ ਦੀ ਰਜਾਵੰਦੀ ਨਾਲ ਸਭ ਮਤੀ ਨਾਲ ਹੋ ਗਿਆ ਇਹ ਕੰਮ ਠੀਕ ਹੈ ਜੀ ਇਹਦੇ 2 ਮਹੀਨੇ ਹੋ ਗਏ ਜੀ ਬੰਦ ਹੋ ਗਈ ਮੰਡੀ ਇਹਨਾਂ ਨੇ ਸੁਖਨਾਲੇ ਮੁੰਡਿਆਂ ਨੂੰ ਦੇ ਦਿੱਤੀ ਠੀਕ ਹੈ ਮੰਗਲਵਾਰ ਉਧਰ ਕਰਤਾ ਮੰਗਲਵਾਰ ਉਧਰ ਕਰਤਾ ਸੀ ਹਾਂ ਮੈਂ ਇਹਨੂੰ ਆਖਿਆ ਤੁਸੀਂ ਕੰਮ ਗਲਤ ਕਰਿਆ ਜਦੋਂ ਮੰਡੀ ਚ ਚਲਦੀ ਆ ਉਦੋਂ ਤੁਸੀਂ ਗਾਂ ਇੱਕ ਦੂਜੇ ਨੂੰ ਗਾਂ ਫੜਾ ਦਿੰਦੇ ਹੋ ਹਾਂ ਫਿਰ ਅਸੀਂ ਨਹੀਂ ਆਏ ਥੇ ਠੀਕ ਹੈ ਜੀ ਇਹ ਕੱਲ ਪਹੁੰਚੇ ਆਪਣੇ ਕੋਲੇ ਜਾਂਦਾ ਯਾਰ ਤਾਂ ਆਇਆ ਕਿਵੇਂ ਮਰਜ਼ੀ ਕੰਮ ਚਲਾਓ ਤੁਸੀਂ ਮੈਂ ਕਿਹਾ ਵੀ ਦਿਨ ਉਹ ਰੱਖ ਲਓ ਅਸੀਂ ਜਰੂਰ ਪਹੁੰਚਾਂਗੇ ਸਹੀ ਹੈ ਜੀ ਅੱਜ ਆ ਪਹਿਲਾ ਮੰਗਲਵਾਰ ਠੀਕ ਹੈ ਜੀ ਮੰਡੀ ਚੱਲੂਗੀ ਬਹੁਤ ਵਧੀਆ ਮੰਡੀ ਜੀ ਨਹੀਂ ਕਦੇ ਰਹਿੰਦੀ ਨਹੀਂ ਚੱਲਦੀ ਮਾਲ ਵੀ ਆਊਗਾ ਵਪਾਰੀ ਵੀ ਆਉਣਗੇ ਉਹ ਇਹਨਾਂ ਦੀ ਟੇਲਾ ਜੇ ਚਲਾਉਣਗੇ ਤੇ ਸਹੀ ਹੈ ਜੀ ਅਸੀਂ ਦਿਨਾਂ ਦੀ ਰਜਾਬੰਦੀ ਨਾਲ ਹੈਗੇ ਵੇ ਅਕਾਲੇ ਆਏ ਕਰਿਆ ਗੱਡੀ ਹੁਣ ਪਰ ਕੇ ਮਾਲ ਦੀ ਵੀ ਲਿਆਏ ਆ ਖਰੀਦਿਆ ਵੀ ਹੈਗਾ ਠੀਕ ਹੈ ਇਹ ਗਾਂ ਇਹ ਬਾਈ ਆਪ ਦੀ ਏਕਤਾ ਨਾਲ ਚਲਾ ਲਣ ਮੰਡੀ ਅਸੀਂ ਇਹਨਾਂ ਦੇ ਸਹਿਮਤ ਹੈ ਜੀ ਠੀਕ ਹੈ ਜੀ ਮੰਡੀ ਜੀ ਕੋਈ ਕਮੀ ਨਹੀਂ ਇਹ ਚਲਾਉਣਗੇ ਚੱਲਣੀ ਇਹਨਾਂ ਦੇ ਸਿਰ ਤੇ ਸਾਡਾ ਵਪਾਰੀਆਂ ਦਾ ਤੇ ਹੈ ਅਸੀਂ ਜੀ ਆਖਣਗੇ ਅਸੀਂ ਮਾਲ ਹੀ ਲਿਆਵਾਂਗੇ ਤੇ ਖਰੀਦਦੇ ਵੀ ਆ ਬਾਈ ਸਹੀ ਗੱਲ ਹੁਣ 8 9 ਨੱਕ ਵਿੱਚ ਲੈ ਆ ਠੀਕ ਹੈ ਜੀ ਲੈਣ ਆਤੇ ਆਏ ਸੀਗੇ ਤੇ ਵੇਚਣ ਆਤੇ ਵੀ ਆਏ ਆ ਬਾਈ ਜੱਗੀ ਵੀ ਖੜਾ ਹੈ ਜੱਗੀ ਬਾਈ ਕੀ ਕਹਿਣਾ ਚਾਹੋਗੇ ਤੁਸੀਂ ਵਪਾਰੀ ਵੀਰਾਂ ਨੂੰ ਬਾਈ ਜੀ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਮੈਂ ਕਹਿਣਾ ਚਾਹੁੰਦਾ ਵੀ ਚਲੋ ਚੁੱਕਰਵਾਰ ਦਾ ਦਿਨ ਸੀਗਾ ਬਦਲਤਾ ਦਿਨ ਤੇ ਚੱਲ ਮੰਗਲਵਾਰ ਦਾ ਕਰਤਾ ਸਾਰੇ ਵੀਰ ਆਉਣ ਮੰਡੀ ਚ ਮਾਲ ਲਿਆਉਣ ਵੱਧ ਤੋਂ ਵੱਧ ਚੰਗਾ ਮਾਲ ਵਪਾਰੀ ਆਉਣਗੇ ਜੀ ਖਰੀਦਾਂਗੇ ਤੇ ਆਪਦਾ ਵੇਚ ਕਰੂਗਾ ਠੀਕ ਹੈ ਜੀ ਸਾਰਿਆਂ ਦਾ ਕੰਮ ਚੱਲੀ ਜੀ ਰੌਲਾ ਸਾਰਿਆਂ ਦਾ ਰਲ ਮਿਲ ਕੇ ਚੱਲੀ ਜਾਣਾ ਬਾਈ ਮੰਡੀ ਆਲਾ ਦਾ ਚੱਲਦਾ ਮੰਡੀ ਆਲਿਆਂ ਦੇ ਵਿੱਚ ਅੱਲੇ ਸਾਡਾ ਵੀ ਇਹਨਾਂ ਦੇ ਸਿਰ ਤੇ ਹੈ ਮਾਲ ਲਿਆਉਣ ਕੇ ਤੇ ਮਾਲ ਵੱਧ ਤੋਂ ਵੱਧ ਲਿਆਉਣ ਉਹਨੇ ਹੀ ਵਿਖੂਗਾ ਬਾਈ ਸਹੀ ਹੈ ਜੀ ਸਹੀ ਆਪਣਾ ਕਰਮਾ ਸੌਦੇ ਕਰਾਉਣੇ ਸੌਦੇ ਕਰਾਵਾਂਗੇ ਜਿੰਨੀ ਸਾਡੀ ਵਾਹ ਪੈਂਦੀ ਚੰਗੇ ਸੌਦੇ ਹੋਗੇ ਅੱਜ ਫਿਰ ਹਾਂਜੀ ਵਧੀਆ ਸੌਦੇ ਹੋਏ ਬਾਈ ਹਾਂ ਠੀਕ ਹੈ ਮੰਡੀ ਅੱਜ ਬਹੁਤ ਜ਼ਿਆਦਾ ਭਰਦੇ ਹੋਏ ਹੈ ਜੀ ਮੰਡੀ ਵਾਲਿਆਂ ਨਾਲ ਪੁੱਛਦੇ ਆਂ ਗੱਲਬਾਤ ਕਰਦੇ ਆਂ ਵੀ ਕੀ ਕਹਿਣਾ ਚਾਹੁੰਦੇ ਆ ਵਪਾਰੀ ਇਸ ਤੋਂ ਅੱਗੇ ਭਾਈ ਗੁਰਪ੍ਰੀਤ ਜੀ ਆ ਮੰਡੀ ਆਨਰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਭਾਈ ਸਤਿ ਸ੍ਰੀ ਅਕਾਲ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਪਹਿਲਾਂ ਤਾਂ ਸਾਡਾ ਜਿਹੜੇ ਅੰਕਲ ਆ ਗਏ ਜਾਂ ਸਾਰੇ ਭਾਈ ਇੱਥੇ ਆਏ ਉਹਨਾਂ ਦਾ ਹੱਥ ਫੱਨ ਕੇ ਤੈਅਦ ਲੋ ਧੰਨਵਾਦ ਫਿਰ ਬਾਕੀ ਇਹ ਮੰਡੀ ਦਾ ਕੰਮ ਸਾਰਿਆਂ ਦੀ ਸਹਿਮਤੀ ਨਾਲ ਮੰਡੀ ਚਲਣੀ ਭਾਈ ਸਾਰੇ ਮੰਡੀ ਦੇ ਪਹੁੰਚੋ ਸੋਹਣੇ ਸੌਦੇ ਹੋਣਗੇ ਠੀਕ ਹੈ ਜਿਵੇਂ ਤੁਸੀਂ ਸਾਡਾ ਸਾਥ ਦਿੰਨੇ ਆਂ ਅਸੀਂ ਤੁਹਾਡੇ ਨਾਲ ਸਾਥ ਦੇਵਾਂਗੇ ਆਪਣਾ ਰਲ ਮਿਲ ਕੇ ਸਾਰਿਆਂ ਦਾ ਜਾਨੀ ਕਿ ਰੋਜ਼ਗਾਰ ਚੱਲੇ ਆਪਾਂ ਕਹਿੰਦੇ ਹਰੇਕ ਭਰਾ ਨੂੰ ਜਿਹੜਾ ਅਜੇ ਨਹੀਂ ਆਇਆ ਵੀਡੀਓ ਸੁਣੀ ਵੀ ਜਾਂਦਾ ਮੰਡੀ ਵਾਲ ਬੰਦੂ ਨੇ ਕਿਹਾ ਨਹੀਂ ਪਤਾ ਲੱਗਦਾ ਅਗਲੀ ਵਾਰੀ ਮੰਡੀ ਤੇ ਪਹੁੰਚੋ ਸਿਮੰਡੀ ਦੀ ਰੌਣਕ ਨੂੰ ਲਾਹੋ ਠੀਕ ਹੈ ਬਹੁਤ ਬਹੁਤ ਧੰਨਵਾਦ ਇਹ ਜਿੰਨੇ ਵੀ ਵਪਾਰੀ ਵੀਰ ਆਏ ਆ ਸਾਰਿਆਂ ਨੂੰ ਫੇਰ ਦੁਬਾਰਾ ਤੋਂ ਮੈਂ ਆਪਣੇ ਵੱਲੋਂ ਵੀ ਤੇ ਮੰਡੀ ਆਨਰਾਂ ਵੱਲੋਂ ਵੀ ਜੀ ਆਇਆਂ ਨੇ ਤੇ ਧੰਨਵਾਦ ਕਹਿੰਦੇ ਆ ਪਹੁੰਚਣ ਦੇ ਲਈ ਤੇ ਅੱਗੇ ਤੋਂ ਮੇਰੇ ਬਾਈ ਜਰੂਰ ਖਿਆਲ ਕਰਿਆ ਕਰੋ ਤੁਸੀਂ ਇਹ ਮੰਡੀ ਚ ਲਾਉਣੀ ਆ ਤੁਹਾਡੇ ਨਾਲ ਆਿਆਂ ਨਾਲ ਚੱਲਣੀ ਆ ਮੰਡੀ ਤੇ ਤੁਸੀਂ ਇੱਥੇ ਜਰੂਰ ਪਹੁੰਚਿਆ ਕਰੋ ਬਹੁਤ ਬਹੁਤ ਧੰਨਵਾਦ